ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਇੱਕ ਤੋਕੜ ਤੇ ਇੱਕ ਤਾਜੀ ਸੂਈ ਤੇ ਇੱਕ ਗੱਬਣ ਗਾਂ ਦਿਖਾਵਾਂਗੇ ਜੀ ਤੁਹਾਨੂੰ। ਤੋਹਫੇ ਹੀ ਆ, ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ। ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
6284410416 ਜੀ।
ਠੀਕ ਆ ਬਾਈ, ਕਿੱਧਰੋਂ ਲੱਗ ਗਏ ਜੀ?
ਜਿੱਧਰੋਂ ਮਰਜ਼ੀ ਲੱਗ ਜਾਵੇ।
ਜਰਸੀ ਤੋਂ ਲੱਗ ਜੱਗੇ?
ਜਰਸੀ ਦਾ।
ਜਰਸੀ ਤੋਂ ਸ਼ੁਰੂ ਕਰ ਲੈਂਦੇ ਆ ਜੀ। ਸੂਆ ਵੀਰੇ ਕਿੰਨਵਾਂ ਜੀ?
ਸੂਆ ਵੀਰੇ ਦੂਜਾ, ਇਹ ਆਪਣੇ ਪਿੰਡੋਂ ਹੀ ਲਈ ਆ ਵੈੜ।
ਠੀਕ ਹੈ ਜੀ।
ਉਹ ਸਾਹਮਣੇ ਘਰ ਆ ਗਲੀ ਦੇ, ਉਹ ਤੋਂ ਹੀ ਲਈ ਆ। ਇੱਕ ਇਹ ਤੇ ਇੱਕ ਉਹ ਤੋਕੜ ਵੈੜ। ਤੋਕੜ ਤਾਂ ਕਾਹਦੀ ਆ, 2 ਮਹੀਨੇ ਤੇ 20 ਕੁ ਦਿਨ ਹੋ ਗਏ ਉਹਨੂੰ ਸੂਈ ਨੂੰ, ਯਾਨੀ ਕਿ ਮੰਨ ਕੇ ਚੱਲ 2.5 ਕੁ ਮਹੀਨੇ ਹੋਏ ਆ ਸੂਈ ਨੂੰ।
ਤੋਕੜ ਮੰਨ ਕੇ ਆ ਜੀ।
ਹਾਂ, ਤੋਕੜ ਮੰਨ ਕੇ, ਜਦੋਂ ਬੱਚਾ ਹੈ ਨਹੀਂ, ਆਪਾਂ ਤੋਕੜ ਕਹਿ ਕੇ ਦੇਵਾਂਗੇ।
ਠੀਕ ਹੈ ਜੀ। ਦਿਨ ਕਿੰਨੇ ਲੈਂਦੀ ਬਾਈ ਜਰਸੀ?
ਦਿਨ ਇਹਦੇ ਹਜੇ 4 ਤੋਂ 5 ਪਏ ਆ, ਇਹ ਓਪਰਾ ਆਪਰਾ ਕਰਕੇ ਪਹਿਲਾਂ ਵੀ ਸੂ ਸਕਦੀ ਆ।
ਠੀਕ ਹੈ ਜੀ।
ਉਹਨਾਂ ਦੇ ਘਰ ਦੀ ਕੋਈ ਸੀ ਵੈੜ ਇਹ।
ਠੀਕ ਹੈ ਜੀ।
ਉਹਨਾਂ ਮੁੰਡਾ ਚਲਿਆ ਗਿਆ ਬਾਹਰ, ਪਹਿਲਾਂ ਛੋਟਾ ਗਿਆ ਸੀਗਾ, ਹੁਣ ਵੱਡਾ ਵੀ ਚਲਿਆ ਗਿਆ।
ਠੀਕ ਹੈ ਜੀ।
ਉਹ ਇਕੱਲਾ ਹੀ ਰਹਿ ਗਿਆ ਸੀ ਬੰਦਾ। ਤਿੰਨ ਪਸ਼ੂ ਸੀ, ਇੱਕ ਮੈਂਹ ਸੀ, ਮੈਂਹ ਆਪਾਂ ਕਿਸੇ ਨੂੰ ਦਵਾਤੀ ਸੀਗੀ, ਤਾਜੀ ਸੂਈ ਹੋਣ ਵਾਲੀ ਸੀਗੀ।
ਠੀਕ ਹੈ ਜੀ।
ਹਾਂ, ਤੇ ਦੋ ਗਾਂਆਂ ਆਪਾਂ ਲੈ ਲਈਆਂ ਸੀ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਯਾਰ 17 ਕਿਲੋ ਪਲੂਣ ਦਾ ਦਿੱਤਾ ਵਾ ਇਹਦਾ।
ਠੀਕ ਹੈ ਜੀ।
ਹਾਂ।
ਤਿਆਰੀ ਬਹੁਤ ਚੰਗੀ ਹੈ ਜੀ, ਦੇਖ ਸਕਦੇ ਹੋ।
ਹਾਂ, ਤਿਆਰੀ ਸੀਲ ਠੰਡੀ ਯਾਰ, ਗਾਂਆਂ ਵਰਗੀ ਆ, ਲੈ ਜਿੱਦਾਂ ਤੁਸੀਂ ਮਰਜ਼ੀ ਬਹਿ ਜਾ ਲੈ।
ਚੈੱਕ ਕਰੋ ਹਵਾਨਾ। ਥਣ ਕੱਲਾ ਕੱਲਾ ਨਿਖੜਮਾ, ਢਿੱਲ ਬਹੁਤ ਬਾਈ।
ਹਜੇ ਢੱਲ ਬਥੇਰੀ ਪਈ ਆ, ਦਿਨ 4-5 ਪਏ ਆ।
ਦਿਨ 4-5 ਪਏ ਆ, ਠੀਕ ਹੈ ਜੀ। ਥਣਾਂ ਦੀ ਡਨ ਹੈ ਜੀ?
ਹਾਂ, ਥਣਾਂ ਨੂੰ ਕੋਈ ਬੇਹੱਥ ਨਾ ਲਾਵੇ, ਤਿੰਨਾਂ ਪਸ਼ੂਆਂ ਦੀ ਗਾਰੰਟੀ ਆ ਆਪਣੀ।
ਠੀਕ ਆ।
ਚਵਾਈ ਚ ਕੋਈ ਸਾਫ ਆ, ਕੋਈ ਭੂਰ ਛਿੱਟਾ ਨਹੀਂਗਾ।
ਠੀਕ ਆ ਬਾਈ, ਤੋਰ ਕੇ ਦਿਖਾ ਦਿਓ ਜੀ। ਪੰਜਾਬ ਵਾਲੀ ਜਰਸੀ ਜੀ, ਫੁੱਲ ਕੱਦ ਕਾਠ ਤੇ ਵਜਨ ਵਾਲੀ ਹੈ ਜੀ।
ਆ ਵੀਡੀਓ ਤੇ ਲਾ ਰਹੇ ਕੀ ਕਹਿਣਾ ਬਾਈ, ਪੰਜਾਬ ਵਾਲੀ ਆ ਹੈ।
ਬਾਕੀ
ਇਹ ਚੀਜ਼ ਦਾ ਆਪ ਨੂੰ ਆਪ ਨੂੰ ਪਤਾ ਲੱਗਣਾ।
ਸਹੀ ਗੱਲ ਹੈ ਜੀ। ਕੁਆਲਿਟੀ ਚੈੱਕ ਕਰੋ ਜੀ, ਪੂਰੀ ਨਿੱਗਰ ਪੂਰੀ ਆ, ਇਹ ਨਹੀਂ ਬਈ ਪਤਲੇ ਅੰਗਾਂ ਪੈਰਾਂ ਦੀ ਆ।
ਹਾਂ। ਇਹ ਸਾਂਭ ਵੀ ਬਹੁਤ ਸੀਗੀ ਆ, ਗਲੀ ਤੋਂ ਐ ਮੁੜ ਕੇ ਸਿੱਧਾ ਸਾਹਮਣੇ ਘਰ ਆ, ਕੋਠੀ ਵਾਲੇ ਵੱਜਦੇ ਆ ਸਾਡੇ, ਉਹਨਾਂ ਤੋਂ ਹੀ ਲਈ ਆ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਤਿਆਰੀ ਬਹੁਤ ਸੋਹਣੀ ਹੈ ਜੀ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ।
ਠੰਡੀ ਆ ਕੋਈ ਐ ਜੀ, ਕੋਈ ਵਾਸਤਾ ਨਹੀਂ, ਜਿਵੇਂ ਮਰਜ਼ੀ ਬਹਿ ਜਾ ਲੈ।
ਠੀਕ ਹੈ ਜੀ। 17 ਕਿਲੋ ਪਲੂਣ ਦਾ ਦਿੱਤਾ ਵਾ ਜੀ, ਇੱਕ ਤੀਰ ਪਲੱਸ ਹੀ ਜਾਊਗੀ।
ਦਿਨ ਹਜੇ 4-5 ਲੈ ਜੂ, ਢੱਲ ਢੁੱਲ ਹਜੇ ਵੀ ਬਥੇਰੀ ਪਈ ਆ, ਲੇਵਾ ਵੇਖ ਲਾ, ਫੁੱਟ ਨੂੰ ਪਿੱਛੇ ਫਿਰਦਾ ਜਮਾਂ ਸੂ ਤੇ ਕਰ ਲਾ ਦੂ ਲੇਵਾ ਦਾ ਕਿੰਨੀ ਢੱਲ ਆ।
ਲੈ ਜੂ ਬਈ ਲੈ, ਸਹੀ ਗੱਲ ਹੈ ਜੀ, ਫੁੱਟ ਵਾਂਗੂ ਲਾ। ਸੂ ਤੋਂ ਲੈ ਕੇ ਥੱਲੇ ਖੁੱਚਾਂ ਤੋਂ ਵੀ ਪੂਰਾ ਥੱਲੇ ਜਾਂਦਾ ਜੀ। ਵਜਨ ਪੂਰਾ, ਮਾੜਾ ਜਿਹਾ ਮੌਸਮ ਠਰ ਗਿਆ ਤਾਂ 20 ਕਿਲੋ ਦੁੱਧ ਕਿਤੇ ਨਹੀਂ ਗਿਆ।
ਕਿਸੇ ਨੂੰ ਪਰਵਾਹ ਵੀ ਨਹੀਂ ਕੀ।
ਬਾਕੀ ਸਹੀ ਗੱਲ ਹੈ ਜੀ, ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਲੈ ਲੂ।
ਜਰਸੀ ਗਾਂ ਦੇ ਮਗਰ ਵੱਛੀ ਸੀ ਆਪਣੀ ਤਾਂ ਵੇਖੀ ਭਾਲੀ ਉਹਨਾਂ ਦੇ ਘਰੇ।
ਠੀਕ ਹੈ ਜੀ।
ਜਰਸੀ ਗਾਂ ਦੇ ਮਗਰ ਵੱਛੀ ਸੀਗੀ।
ਠੀਕ ਹੈ ਜੀ। ਤੇ ਬਾਈ ਸੀਮਨ ਕਿਹੜਾ ਲੱਗਿਆ ਜੀ ਇਹਦੇ?
ਸੀਮਨ ਦਾ ਨਹੀਂ ਪਤਾ ਯਾਰ, ਐਵੇਂ ਤੈਨੂੰ ਮੈਂ ਕਹਿੰਦਾ ਵੀ ਇਹਦੇ ਟੌਪ ਦਾ ਜਰਸੀ ਦਾ ਲਵਾਇਆ, ਸੀਮਨ ਦਾ ਨਹੀਂ ਆਪਾਂ ਪੁੱਛਿਆ ਹੈਗਾ। ਲਈ ਆਪਣੇ ਘਰਾਂ ਕੋਲੇ, ਆਪਾਂ ਪਤਾ ਕਰਕੇ ਦੱਸ ਦਿਆਂਗੇ ਉਹਨਾਂ ਨੂੰ ਵੀ ਕਿ ਕੀ ਲਵਾਇਆ ਵਾ, ਕਿਹੜਾ ਟੀਕਾ ਲੱਗਿਆ ਵਾ।
ਠੀਕ ਹੈ ਜੀ। ਠੀਕ ਹੈ ਜੀ।
ਡਿਮਾਂਡ ਬਾਈ ਜਮਾ ਲੈਣ ਦੇਣ ਵਾਲੀ ਜੀ।
ਯਾਰ ਮੁੱਲ ਕਰਾਉਣ ਨੂੰ ਭਲਾ 75 ਕਰਾ ਲਾ, 80 ਕਰਾ ਲਾ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
63,000 ਦੀ ਵਹਿੜ ਦੇਵਾਂਗੇ, ਵਿੱਚੋਂ ਛੋੜ ਕਰਨੀ ਆ ਆਪਾਂ।
ਠੀਕ ਹੈ ਜੀ, ਫਿਕਸ ਹੀ ਆ।
ਹਾਂ।
ਲਓ ਜੀ, ਬਾਈ ਕਹਿੰਦਾ
ਬਾਈ ਆਪਾਂ ਨੂੰ ਵੀ ਪਤਾ ਵਾ ਇਹ 70 72 72 ਦੀਆਂ ਇਹਦੀਆਂ ਵੇਚੀਆਂ ਵੀ ਆਪਣੀਆਂ, ਠੀਕ ਹੈ ਕਿ ਨਹੀਂ? ਕੋਈ ਵੇਚਣ ਵਾਲਾ ਵੀ ਲੈ ਜਾਊਗਾ, ਕੋਈ ਘਰੇ ਚੋਣ ਵਾਲਾ ਲੈ ਗਿਆ ਤਾਂ ਵੀ ਫਾਇਦਾ ਲੈ।
ਸਹੀ ਗੱਲ ਹੈ ਜੀ।
ਸੀਲ ਠੰਡੀ ਆ, ਢੱਲ ਵੇਖ ਲੈ, ਜਮਾਂ ਲੇਵਾ ਇੱਥੇ ਲਾ ਦਿੰਦੀ ਆ ਯਾਰ, ਆਪਣੀ ਵੇਖੀ ਭਾਲੀ ਵੀ ਆ ਸੂਨ।
ਠੀਕ ਹੈ, ਚੈੱਕ ਕਰੋ। ਠੀਕ ਹੈ ਜੀ। ਜੀ ਦੁੱਧ ਦਾ ਜਿੰਨਾ ਬਾਈ ਮਰਜ਼ੀ ਲੈ ਲਓ ਇਹਦਾ, ਬੰਦਾ ਸੇਵਾ ਵਾਲਾ ਚਾਹੀਦਾ।
ਹਾਂ, ਦੁੱਧ ਕਹਿਣ ਨੂੰ ਆਪਾਂ 20 ਕਹਦੇ, 22 ਕਹਦੇ, ਜਾਣੀ ਕਿ ਜਿੰਨਾ ਕੁ ਚੋਇਆ ਆਪਾਂ ਉਹਨਾਂ ਦੱਸਤਾ, ਕੋਈ 17 ਮੰਨ ਕੇ ਲੈ ਜੇ, ਕੋਈ 20 ਮੰਨ ਕੇ ਲੈ ਜੇ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
17 ਕਿਲੋ ਆਪਣਾ ਵੇਖਿਆ ਵਾ, ਬਣੀ ਸੂਈ ਸਾਈ ਵੇਖੀ ਆ ਬਲੂਨ ਬੱਚੀ ਇਹ।
ਠੀਕ ਹੈ ਜੀ। 63,000 ਚੋਂ ਬਾਈ ਕਹਿੰਦਾ 500 ਰੁਪਿਆ ਛੋੜ ਹੀ ਕਰਨੀ ਆ।
ਕੋਈ ਭਾਲ ਨਹੀਂ ਗੀ ਬਾਈ, ਨੈਚੁਰਲ ਲੇਵਾ ਹੀ ਆ ਜਿੰਨਾ ਹੈਗਾ ਇਹਦਾ, ਲੈ ਕੋਈ ਵੀ ਭਾਲ ਹੈ ਨਹੀਂ ਮਾਰੀ।
ਸਹੀ ਗੱਲ ਹੈ ਜੀ, ਮੇਰਾ ਦੁੱਧ ਵਾਲਾ ਲੇਵਾ ਹੀ ਆ ਬਿਨਾਂ ਭਾਲ ਤੋਂ ਜੀ।
ਹਾਂ ਹਾਂ,
2 ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹਨੂੰ ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ ਬਾਈ।
ਬੱਚਾ ਕੀ ਹੈ ਜੀ? ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਹਾਂ, ਇਹਦੇ ਥੱਲੇ 11 ਤੋਂ 10 ਤੋਂ ਬਾਹਰ ਹੋਊਗਾ, ਜਾਣੀ ਕਿ 10 ਮੰਨ ਕੇ ਲੈ ਜਾਓ ਕੋਈ, ਦੁੱਧ 11 ਤੋਂ 11.5 ਦੇ ਵਿੱਚ ਹੋਊਗਾ ਹੁਣ।
ਠੀਕ ਹੈ ਜੀ। ਠੀਕ ਹੈ। ਸੂਆ ਪਹਿਲਾ ਜੀ?
ਹਾਂ, ਸੂਆ ਪਹਿਲਾ ਵਾ, ਉਹ ਠੰਡੀ।
ਥਣਾ ਦੀ ਡਨ ਆ ਜੀ?
ਹਾਂ, ਥਣਾਂ ਨੂੰ ਕੋਈ ਹੱਥ ਨਾ ਲਾਵੇ।
ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰ। ਹਾਈਟ ਨਾਰਮਲ ਆ ਜਾਂਦੀ ਹੈ ਜੀ।
ਹਾਂ, ਛੋਟੀ ਹੋਈ ਆ ਬਾਈ, ਬਾਹਲੀ ਵੱਡੀ ਨਹੀਂ ਆਪਾਂ ਕਹਿ ਦਈਏ।
ਸਹੀ ਗੱਲ ਹੈ ਜੀ, ਕੋਈ ਵੱਡੀ ਨਾ ਮੰਨ ਕੇ ਆਵੇ, ਛੋਟੀ ਕਹਿ ਸਕਦੇ ਹਾਂ ਜੀ ਆਪਾਂ ਇਹਨੂੰ, ਨਾਰਮਲ ਵੀ ਕਹਿ ਸਕਦੇ ਹਾਂ। ਸੂਆ ਪਹਿਲਾ, 5 ਦਿਨ ਹੋ ਗਏ ਸੂਈ ਨੂੰ, 10 ਤੋਂ ਬਾਹਰ ਦੁੱਧ ਤਿਆਰ।
ਜੇਰ ਜੂਰ ਦੀ ਸਾਫ ਆ ਬਾਈ, ਐਨ ਜਮਾ ਕੰਪਲੀਟ ਆ।
ਠੀਕ ਹੈ ਜੀ, ਜੇਰ ਦੀ ਕੰਪਲੀਟ ਆ, ਬੇਫਿਕਰ ਹੋ ਜਾਓ। 10 ਕਿਲੋ ਬਾਈ ਦੇ ਘਰੇ 2 ਟਾਈਮ 4 ਟਾਈਮ ਆਪਦੀ ਮਿਲਕਿੰਗ ਕਰ ਸਕਦੇ ਆ ਜੀ।
ਠੰਡੀ ਆ, ਕੋਈ ਐ ਨਹੀਂ ਕਿ ਬੱਚੀ ਅੰਗ ਬਈ ਨਿਆਣਾ ਪਾਲਾ ਨਾ ਪਾਲਾ ਤਾਂ ਵੀ ਕੋਈ ਵਾਸਤਾ ਨਹੀਂਗਾ।
ਠੀਕ ਹੈ ਜੀ।
ਵੀਡੀਓ ਦੀ ਆਈ ਨਹੀਂ ਪਾਈ, ਪਹਿਲਾਂ ਭਲਾਂ ਦੀਆਂ ਬਾਲੀਆਂ ਪਾਈ ਫਿਰਦੀ ਸੀਗੀ ਇਹ।
ਠੀਕ ਹੈ ਜੀ।
ਹਾਂ, ਹੁਣ ਭਲਾਂ ਭੁਲਾਂ ਲੈ ਲਈਆਂ ਸਾਰੀਆਂ।
ਜਮਾਂ ਠੋਸ ਲੇਵਾ ਹੀ ਆ ਜੀ, ਚੈੱਕ ਕਰ ਸਕਦੇ ਹੋ।
ਹਾਂ,
ਬਾਕੀ ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ 12-13 ਕਿਲੋ ਦੇਊਗੀ ਯਾਰ।
ਠੀਕ ਹੈ ਜੀ। ਡਿਮਾਂਡ ਇਹਦੀ ਬਈ ਜਾਇਜ਼ ਜੀ।
ਡਿਮਾਂਡ ਵੀਰੇ 37,000 ਦੀ ਦੇਵਾਂਗੇ, ਵਿੱਚੋਂ ਛੱਪਾ ਕਰਾਂਗੇ ਇਹਦੇ।
ਠੀਕ ਹੈ ਜੀ।
ਹਾਂ, ਮੁੱਲ ਨਹੀਂ ਕਰਨਾ ਗਾ, ਅੱਜ ਤਾਂ ਲੈਣ ਦੇਣ ਵਾਲਾ ਕੰਮ ਹੀ ਆ।
ਠੀਕ ਹੈ ਜੀ, 37,000 ਰੁਪਿਆ ਡਿਮਾਂਡ ਆ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਕਨੈਕਟ ਬਾਈ ਨਾਲ ਕਰ ਲਓ, ਦੁੱਧ ਪੀਣ ਵਾਲੇ ਨੂੰ ਮਾੜੀ ਨਹੀਂ ਵੀਰੇ।
ਬਾਕੀ ਉਹ ਵੀ ਚੰਗੀ ਆ ਬਾਈ, ਮੰਨ ਕੇ ਚੱਲ 12 ਵਜੇ ਹੋਣਗੇ ਹਜੇ, ਤੇ ਬਣੀ ਵਧੀਆ ਫਿਰਦੀ ਆ ਬੈਠ, ਕੋਈ ਐ ਨਹੀਂਗਾ, ਸਾਫ ਹੈਗੀ ਆ ਜਿੰਨੀ ਹੈਗੀ ਆ ਲੈ।
ਹਾਂਜੀ, ਸਹੀ ਗੱਲ ਹੈ ਜੀ, ਪੂਰੀ ਸਾਫ਼ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਫੋੜ ਨਿਸ਼ਾਨ ਨਹੀਂ।
ਬਾਕੀ ਬਾਤ ਜਿਹੜੀ ਆ ਬਾਈ, ਬਾਹਲੀ ਡੋਕਲ ਜੀ ਵੀ ਹੈ ਨੀ ਗੀ, ਜੇ ਇੱਕ ਅੱਧੀ ਜਿਹਨੇ ਦੋ ਰੱਖਣੇ ਆ ਬਸ ਉਹਨੂੰ ਬੱਤਦੀ ਆ, ਛੋਟੀ ਜਿਹੀ ਹੈਗੀ ਆ।
ਸਹੀ ਗੱਲ ਆ ਜੀ, ਘਰੇ ਰੱਖਣ ਨੂੰ ਵਧੀਆ ਫਾਇਦੇਮੰਦ ਆ, ਨਾਲੇ ਪੈਸੇ ਜਿਹਨੇ ਥੋੜੇ ਲਾਉਣੇ ਆ ਉਹਨਾਂ ਵਾਸਤੇ ਤੋਹਫਾ ਜੀ।
ਲੇਬਰ ਵੀ ਫੈਕਸ ਜੀ ਵਾਲੀਆਂ ਬਾਈ, ਟੁੱਟਵੇਂ ਨਹੀਂ ਇਹ ਵੀ ਆਪਾਂ ਕਹਿੰਦੇ ਟੁੱਟਵੇਂ ਵਾਲੀਆਂ।
ਠੀਕ ਠੀਕ ਹੈ ਬਾਈ। ਅੱਗੇ 3 ਨੰਬਰ, ਇਹਦੀ ਕੀ ਡਿਟੇਲ ਹੈ?
ਇਹ ਵੀਰੇ ਉਹ ਘਰ ਵਾਲਿਆਂ ਕੋਲ ਹੀ ਲਈ ਆ, ਇੱਕੇ ਘਰੋਂ ਹੀ ਲਈ ਆ।
ਠੀਕ ਹੈ ਜੀ।
ਇਹਨੂੰ 2 ਮਹੀਨੇ ਅੱਜ ਮੇਰੇ ਹਿਸਾਬ ਨਾਲ 20 ਕੁ ਦਿਨ ਹੋ ਗਏ ਹੋਣਗੇ ਸੂਏ ਨੂੰ, 2 ਮਹੀਨੇ 10 ਦਿਨ ਘੱਟ 3 ਕੁ ਮਹੀਨੇ ਹੋਣਗੇ।
ਠੀਕ ਹੈ ਜੀ।
ਦੁੱਧ ਇਸ ਵੇਲੇ ਪਹਿਲਾਂ ਸੀਗਾ 15 ਕਿਲੋ, ਬੱਚਾ ਮਰ ਗਿਆ ਸੀਗਾ ਇਹਦਾ, ਹੁਣ ਭਾੜੇ ਲੱਗੀ ਵੀ ਆ, ਕੋਈ ਵਾਸਤਾ ਨਹੀਂਗਾ।
ਠੀਕ ਹੈ ਜੀ।
ਉਹਨਾਂ ਦੇ ਘਰੋਂ ਆਪਾਂ ਬੱਚਾ ਮਰੀ ਵੀ ਲੈ ਕੇ ਆਂਦੀ ਆ, ਦਾਣਾ ਪਾ ਕੇ ਚੋ ਲਈਦੀ ਆ।
ਠੀਕ ਹੈ। ਠੀਕ ਹੈ ਜੀ।
ਹੁਣ ਜਾਣੀ ਕਿ ਇਹਦੇ ਥੱਲੇ 11 ਕਿਲੋ ਨੈਟ ਹੋਊਗਾ।
ਜੋਕ ਕੇ ਦੇ ਦਾਂਗੇ,
ਹਾਂ, ਜੋ ਕਿ ਅਗਲਾ 2 ਡੰਗ ਚੋਲੇ 4 ਚੋਲੇ, ਆਪਾਂ ਨੂੰ ਕੋਈ ਚੱਕਰ ਨਹੀਂ।
ਮੱਝਾਂ ਵਰਗਾ ਹੀ ਹੋਊ ਦੁੱਧ ਵੀ ਬਾਈ ਇਹਦਾ।
ਹਾਂ, ਦੁੱਧ ਮਈਆਂ ਵਰਗਾ ਵਾ।
ਸਹੀ ਗੱਲ, ਅੰਗ ਕ੍ਰੋਸ ਆ ਜਾਂਦਾ, ਦੁੱਧ ਮੱਝਾਂ ਵਰਗਾ ਹੀ ਹੋਣਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਸੋਹਣੀ ਫੇਸ ਕੁਆਲਿਟੀ ਆ, ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਆ, ਬੇਫਿਕਰ ਹੋ ਜਾਓ ਜੀ।
ਚੁਆਈ ਬਹੁਤ ਚੰਗੀ ਆ, ਕੋਈ ਐ ਨੀ ਗੀ।
ਥਣ ਚਾਰ ਹੀ ਆ, ਕੋਈ ਫੋਟ ਨਹੀਂ, ਸ਼ਾਂਖ ਨਹੀਂ, ਕੱਲਾ ਕੱਲਾ ਵਿੱਥੀ ਤੇ ਲੱਗਿਆ। 11 ਕਿਲੋ ਜੋਖ ਕੇ ਲੈ ਜਾਓ ਜੀ, ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰ ਸਕਦਾ ਜੀ, ਹੂ ਮੱਝਾਂ ਵਰਗਾ, ਕਿਉਂਕਿ ਗਰਮੀਆਂ ਦਾ ਤੋਹਫਾ ਜੀ। ਬਾਕੀ ਸਮਝ ਭਲੀ ਚੰਗੀ ਆ ਬਾਈ, ਵਜਨ ਵਾਲੀ ਹੈ ਜੀ।
ਹਾਂ, 100 ਬਾਈ ਇੱਕ ਨੰਬਰ ਵੀ ਦਿਸੀ ਜਾਂਦੀ ਹੈ ਵੈੜ ਆਪਾਂ ਨੂੰ।
ਸਹੀ ਗੱਲ ਆ ਜੀ।
ਸਾਹ ਬਹੁਤ ਸੀ ਬੰਦਿਆਂ ਦੀ, ਹੂੰ ਹੂੰ ਉਹ ਆਪ ਮੁੰਡਾ ਜਾਣੇ ਉਹਨਾਂ ਨੇ ਦੇ, ਨਹੀਂ ਤਾਂ ਪਸ਼ੂ ਰੱਖੇ ਸੀ ਉਹਨਾਂ ਦੇ, ਤਿੰਨ ਪਸ਼ੂ ਸੀ, ਇੰਨੀ ਵੇਚਤੀ ਉਹਨਾਂ ਨੇ।
ਸੇਵਾ ਬੰਦਿਆਂ ਦੀ ਫੁੱਲ ਸੀਗੀ, ਤੁਹਾਨੂੰ ਦੇਖ ਹੀ ਰਹੀ ਆ ਇਹਦੀ ਵੀ ਤੇ ਉਹਦੀ ਵੀ। ਸ਼ੌਂਕ ਜੇ ਨਾਲ ਰੱਖੇ ਹੋਏ ਸੀਗੇ, ਬਾਹਲਾ ਨਹੀਂ ਕੜਮਾਸ ਨਹੀਂ ਮਾਰਿਆ ਸੀਗਾ, ਸ਼ੌਂਕ ਜੇ ਨਾਲ ਬਾਈ ਕਹਿੰਦਾ ਪਸ਼ੂ ਉਹਨਾਂ ਦੇ ਰੱਖੇ ਹੋਏ ਸੀਗੇ।
ਹਾਂ
ਇਹਦੀ ਡਿਮਾਂਡ ਬਾਈ?
ਇਹ ਯਾਰ 27,000 ਦੀ ਦੇ ਦਿਆਂਗੇ ਆਪਾਂ।
ਠੀਕ ਆ ਜੀ,
ਮੁੱਲ ਕਰਾਉਣ ਨੂੰ ਕਿੰਨਾ ਕੁ ਮਰਜ਼ੀ ਕਰਾ ਲਾ, ਕਿਉਂਕਿ ਆਪਾਂ ਕਹਿ ਕੇ ਤੋਕੜ ਦੇਣੀ ਆ, ਪਰ ਇਹਨੂੰ ਸੂਈ ਨੂੰ 3 ਮਹੀਨਿਆਂ ਤੋਂ ਘੱਟ ਹੀ ਹੋਏ ਆ ਹਜੇ, 10 ਦਿਨ ਘੱਟ ਹੀ ਆ।
ਠੀਕ ਆ ਜੀ, ਠੀਕ ਆ ਜੀ,
ਆਪਣੇ ਗੁਆਂਢੂ ਹੀ ਲਈ ਆ, ਕਿਹੜਾ ਆਪਾਂ ਪਾਸਿਓਂ ਲੈ ਕੇ ਆਂਦੀ ਹੁੰਦੀ ਆ।
ਠੀਕ ਆ ਜੀ।
ਹਾਂ, ਇਹ ਚੀਜ਼ ਆ।
27,000 ਰੁਪਿਆ ਬਾਈ ਕਹਿੰਦਾ ਇਹਦੀ ਡਿਮਾਂਡ ਆ, ਵਿੱਚੋਂ ਲੈਸ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊ ਕੋਈ ਵੀ ਐਨੀਮਲ, ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਧੰਨਵਾਦ।